ਜਿਹੜਾ ਖਦਸਾ ਵਿਕਰਮ ਮਜੀਠੀਆ ਨੇ ਪ੍ਰਗਟਾਇਆ ਸੀ ਕਿ ਬਿਲਕੁਲ ਉਸੇ ਅਨਸਾਰ ਕਾਰਵਾਈ ਹੋ ਰਹੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਹੋ ਰਹੀ ਹੈ ਹੁਣ ਕਹਿੰਦੇ ਜੀ ਸਿੱਟ ਨੇ ਮਹਾਲੀ ਕੋਰਟ ਪਹੁੰਚ ਕੇ ਕਿਹਾ ਕਿ ਸਾਨੂੰ ਜੀ ਸਰਚ ਵਾਰੰਟ ਚਾਹੀਦਾ ਤੇ ਜੇ ਵਿਕਰਮਜੀਠੀਆ ਇੰਨੀ ਜਾਣਕਾਰੀ ਰੱਖਦੇ ਨੇ ਕਿ ਪਾਈਏ ਸਰਚ ਵਾਰੰਟ ਲਿਆ ਸਕਦੇ ਨੇ ਗ੍ਰਿਫਤਾਰੀ ਵਾਰੰਟ ਲਿਆ ਸਕਦੇ ਨੇ ਇਹ ਇਹਨਾਂ ਕੋਈ ਨਮਾ ਕੇਸ ਪਾਸ ਕਰ ਸਕਦੇ ਨੇ ਫਰੋਲ ਪਿੰਟ ਵੀ ਰੱਖਦੇ ਹੁਣ ਦੇਰ ਨਹੀਂ ਲੱਗੀ ਇਹ ਤੋਂ ਪਹਿਲਾਂ ਕਿ ਸਿੱਟ ਦੇ ਵਕੀਲ ਜਾਂ ਸਰਕਾਰੀ ਵਕੀਲ ਸਰਚ ਵਾਰੰਟ ਹਾਸਲ ਕਰਦੇ ਵਿਕਰਮ ਮਜੀਠੀਆ ਦੀ ਧਿਰ ਦੇ ਵਕੀਲ ਵੀ ਜਦੋਂ ਪਹੁੰਚਦੇ ਜਿੱਥੇ ਲਈ ਸਰਚ ਵਾਰੰਟ ਮੰਗਦੇ ਨੇ ਕਿਹੜੀ ਥਾਂ ਦੀ ਸਰਚ ਕਰਨੀ ਆ ਕਾਹਦੇ ਲਈ ਕਰਨੀ ਆ ਜੀ ਸੋ ਇਸ ਮਸਲੇ ਤੇ ਕਹਿੰਦੇ ਉੱਥੇ ਬਹਿਸ ਵੀ ਹੋਈ ਤੇ ਸਰਕਾਰੀ ਵਕੀਲਾਂ ਨੇ ਵੀ ਕਿਹਾ ਨਹੀਂ ਜੀ ਤੁਸੀਂ ਇਹ ਨਹੀਂ ਕਰ ਸਕਦੇ ਕਰਨਲ ਬਾਅਦ ਠੀਕ ਸੀ ਜਾਂ ਗਲਤ ਸੀ ਪਰ ਪੰਜਾਬ ਪੁਲਿਸ ਦਾ ਆਪਣੇ ਸ਼ਹਿਰੀਆਂ ਨਾਲ ਆਪਣੇ ਨਾਗਰਿਕਾਂ ਨਾਲ ਬਵਿਵਹਾਰ ਕਿਹੋ ਜਿਹਾ ਹੈ ਉਹਦਾ ਹੀ ਚਤਰਨ ਇਤਾਂ ਕਰਨਲ ਸੀ ਤਾਂ ਕਰਕੇ ਮੁੱਦਾ ਬਣ ਗਿਆ ਤਾਂ ਕਰਕੇ ਨੋਟਿਸ ਚ ਆ ਗਿਆ ਤਾਂ ਕਰਕੇ ਕਾਰਵਾਈ ਤੱਕ ਚਲਾ ਗਿਆ ਤਦ ਕਰਕੇ ਦੇਸ਼ ਦਾ ਰੱਖਿਆ ਮੰਤਰੀ ਤੱਕ ਮੀਟਿੰਗਾਂ ਕਰਨ ਲੱਗ ਪਿਆ ਫੌਜ ਸਾਹਮਣੇ ਆ ਗਈ ਫੌਜ ਨਾਲ ਸੰਬੰਧਤ ਸੀ ਸਾਰਾ ਮਾਮਲਾ ਹੈ ਨਾ ਆਹ ਬੰਦੇ ਨਾਲ ਕੌਣ ਖੜਦਾ ਜਨਾਬ ਮੈਂ ਨਹੀਂ ਕਹਦਾ ਕਿ ਸਾਰੇ ਪੁਲਿਸ ਅਫਸਰ ਮਾੜੇ ਨੇ ਪਰ ਸਚਾਈ ਇਹ ਹੈ ਕਿ ਸਾਰੇ ਚੰਗੇ ਵੀ ਨਹੀਂ ਸੋ ਉਹ ਭੁਗਤ ਭੋਗੀ ਲੋਕ ਉਹਨਾਂ ਦੀ ਕਿੱਥੇ ਸੁਣਵਾਈ ਹੁੰਦੀ ਆ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਸੱਟ ਜਿਹੜੀ ਸਬੂਤ ਵੀ ਇਕੱਠੇ ਕਰਨ ਲੱਗ ਪਈ ਸੀ ਜਿਹੜੇ ਗਵਾਹਾਂ ਨਾਲ ਵੀ ਗੱਲ ਕਰਨ ਲੱਗ ਪਈ ਸੀ ਜਿਹੜੇ ਦਸਤਾਵੇਜ਼ੀ ਤੌਰ ਦੇ ਉੱਤੇ ਵੀ ਕਾਗਜ਼ੀ ਕਾਰਵਾਈ ਪੂਰੀ ਕਰਨ ਲੱਗੀ ਸੀ ਉਹ ਸੱਟ ਨੂੰ ਖਾਰਜ ਕਰ ਦਿੱਤਾ ਗਿਆ ਇਹ ਹਦਾਇਤ ਜਾਰੀ ਹੋ ਗਈ ਆ ਜਿਆਰਨਾ ਹਾਈ ਕੋਰਟ ਵੱਲੋਂ ਕੇਸ ਪੂਰੇ ਮਾਮਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਕਰੇਗੀ ਫਰੋਸ ਟੀਮ ਨੂੰ 4 ਮਹੀਨਿਆਂ ਦਾ ਸਮਾਂ 4 ਮਹੀਨਿਆਂ ਚ ਆਪਣੀ ਰਿਪੋਰਟ ਦੱਸ ਗਲੋਬਲ ਪੰਜਾਬੀ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਵਿਕਰਮ ਸਿੰਘ ਮਜੀਠੀਆ बिक्रम सिंह मजीठिया पिछले दिन ही ये कह चुके हैं कि मेरे गिरफ्तारी ਦੇ ਬਰਾਂਟ ਨਿਕਲ ਸਕਦੇ ਨੇ ਸਰਚ ਬਰਾਂਟ ਨਿਕਲ ਸਕਦੇ ਨੇ ਹੈ ਕੋਈ ਨਵਾਂ ਕੇਸ ਦਰਜ ਹੋ ਸਕਦਾ ਹੈ ਉਹਨਾਂ ਨੂੰ ਇਹ ਪਿੰਕ ਸੀ ਉਹਨਾਂ ਨੂੰ ਇਹ ਇਤਲਾਹ ਸੀ ਸਰਕਾਰੀ ਦਰਬਾਰੇ ਤੋਂ ਵਕੀਲ ਭਾਈਚਾਰੇ ਤੋਂ ਹੈਨਾ ਜਾਂ ਪੁਲਿਸ তন্ত্র ਤੋਂ ਕਿ ਉਹਨਾਂ ਨੂੰ ਕੋਈ ਜਾਣਕਾਰੀ ਪਹੁੰਚ ਸੀ ਠੀਕ ਹੈ ਅਗਲੇ ਸੱਤਾ ਚ ਰਹੇ ਨੇ ਮੰਤਰੀ ਤੱਕ ਰਹੇ ਨੇ ਵੱਡੇ ਨਾਮੀ ਗ੍ਰਾਮੀ ਲੀਡਰ ਨੇ ਪਰਿਵਾਰਕ ਤੌਰ ਤੇ ਵੀ ਤੇ ਰਿਸ਼ਤਦਾਰੀ ਤੌਰ ਤੇ ਵੀ ਵੱਡਾ ਨਾਮ ਹੈ ਸੋ ਇਸ ਲਈ ਵਿਕਰਮ ਮਜੀਠੀਆ ਇੰਨੀ ਤਾਂ ਜਾਣਕਾਰੀ ਰੱਖੇ ਲੈਂਦੇ ਨੇ ਪਹੁੰਚ ਅਪਰੋਚ ਇੰਨੀ ਤਾਂ ਹੁੰਦੀ ਆ ਜਾਂ ਕਈ ਅਪਸਰ ਆਪਣਾ ਅੱਗਾ ਸੁਧਾਰਨ ਦੇ ਲਈ ਰਾਬਤਾ ਬਣਾ ਕੇ ਰੱਖਦੇ ਨੇ ਕਈ ਨਵੀਂ ਲੀਡਰਸ਼ਿਪ ਨਾਲ ਵੀ ਸੋ ਇਸ ਹਵਾਲੇ ਨਾਲ ਵੀ ਹੋ ਸਕਦਾ ਪਰ ਜਿਹੜਾ ਖਦਸਾ ਵਿਕਰਮ ਮਜੀਠੀਆ ਨੇ ਪ੍ਰਗਟਾਇਆ ਸੀ ਕਿ ਬਿਲਕੁਲ ਉਸੇ ਅਨੁਸਾਰ ਕਾਰਵਾਈ ਹੋ ਰਹੀ ਹੈ ਕੀ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਹੋ ਰਹੀ ਹੈ ਇੱਕ ਪਾਸੇ ਕਹਿੰਦੇ ਕਿ ਭੋਲੇ ਵਾਲੇ ਮਾਮਲੇ 'ਚ ਜਿੰਨੀ ਐਫਆਈਆਰ ਹੋਈਆਂ ਉਹਨਾਂ 'ਚ ਕੁਝ ਲੱਭਿਆ ਨਹੀਂ ਪਰ ਦੂਸਰੇ ਪਾਸੇ ਕਹਿੰਦੇ ਸਿੱਟ ਦਾ ਸਿੱਟ ਤੁਰੀ ਆਉਂਦੀ ਆ ਕਾਂਗਰਸਿਆਂ ਦੇ ਟਾਈਮ 'ਚ ਦਰਜ ਹੋਇਆ ਮਾਮਲਾ ਤੇ ਵਿਕਰਮ ਮਜੀਠੀਆ ਨੂੰ ਜੇਲ੍ਹ ਵੀ ਜਾਣਾ ਪਿਆ ਤੇ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਦੇ ਸਿੱਟ ਤੇ ਮੁਖੀ ਬਦਲ ਦੇ ਸਿੱਟ ਤੇ ਮੁਖੀ ਬਦਲ ਮਤਲਬ ਪੰਜਵਾਂ ਸਿੱਟ ਮੁਖੀ ਤੇ ਸਿੱਟ ਦੀ ਦਿੱਖ ਮਤਲਬ ਸਹੀ ਮੰਜ ਗਈ ਪੰਜਵੀਂ ਸਿੱਟ ਆ ਸਮਝ ਲੋ ਸੁਪਰ ਹੁਣ ਕਹਿੰਦੇ ਜੀ ਸਿੱਟ ਨੇ ਮਹਾਲੀਕੋਟ ਪਹੁੰਚ ਕੇ ਕਿਹਾ ਕਿ ਸਾਨੂੰ ਜੀ ਸਰਚ ਬਰੰਟ ਚਾਹੀਦਾ ਤੇ ਜੇ ਵਿਕਰਮ ਜੀਠਿਆ ਇੰਨੀ ਜਾਣਕਾਰੀ ਰੱਖਦੇ ਨੇ ਕਿ ਪਾਈਏ ਸਰਚ ਬਰੰਟ ਲਿਆ ਸਕਦੇ ਨੇ ਗ੍ਰਿਫਤਾਰੀ ਬਰੰਟ ਲਿਆ ਸਕਦੇ ਨੇ ਇਹ ਇਹਨਾਂ ਕੋਈ ਨਮਾ ਕੇਸ ਪਾ ਸਕਦੇ ਨੇ ਫਿਰੋਜ਼ ਪਿੰਕ ਵੀ ਰੱਖਦੇ ਹੋਣਗੇ ਦੇਰ ਨਹੀਂ ਲੱਗੀ ਇਹ ਤੋਂ ਪਹਿਲਾਂ ਕਿ ਸਿੱਟ ਦੇ ਵਕੀਲ ਜਾਂ ਸਰਕਾਰੀ ਵਕੀਲ ਸਰਚ ਬਰੰਟ ਹਾਸਲ ਕਰਦੇ ਵਿਕਰਮ ਜੀਠਿਆ ਦੀ ਧਿਰ ਦੇ ਵਕੀਲ ਵੀ ਜੱਥੇ ਪਹੁੰਚ ਗਏ ਉਹਨਾਂ ਨੇ ਵੀ ਜਦ ਐਪਲੀਕੇਸ਼ਨ ཕੋਕਤੀ ਕਿ ਜੀ ਪਹਿਲਾਂ ਸਾਨੂੰ ਉਪਲਬਧ ਕਰਾਓ ਜੀ ਇਹ ਕਿ ਦਰਖਾਸਤਾਂ ਕਾਪੀ-ਕੁੱਪੀ দাও ਜੀ ਇਹਨਾਂ ਨੇ ਜਿਹੜੀ ਦਾਖਲ ਕੀਤੀ ਆ ਕਿ ਜੀ ਕਿੱਥੇ ਲਈ ਸਰਚ ਪ੍ਰਿੰਟ ਮੰਗਦੇ ਨੇ ਕਿਹੜੀ ਥਾਂ ਦੀ ਸਰਚ ਕਰਨੀ ਆ ਕਾਦੇ ਲਈ ਕਰਨੀ ਆ ਜੀ ਸੋ ਇਸ ਮਸਲੇ ਤੇ ਕਹਿੰਦੇ ਉੱਥੇ ਬੈਸ ਵੀ ਹੋਈ ਤੇ ਸਰਕਾਰੀ ਵਕੀਲਾਂ ਨੇ ਵੀ ਕਹਿੰਨੇ ਜੀ ਤੁਸੀਂ ਇਹ ਨਹੀਂ ਕਰ ਸਕਦੇ ਚਲੋ ਹੋਇਆ ਕੀ ਮਜੀਠੀਆ ਡਰਗ ਤਸਕਰੀ ਮਾਮਲੇ 'ਚ ਕੀ ਹੋਏ ਨੇ ਇੱਕ ਤਰ੍ਹਾਂ ਨਾਲੇ ਨਵਾਂ ਮੋੜ ਹੈ ਕਿ ਸੱਟ ਦਾ ਜਦੋਂ ਮੁਖੀ ਬਦਲਿਆ ਜਾਂਦਾ ਉਸ ਮੁਖੀ ਬਦਲਣ ਸਮੇਂ ਕਿਉਂਕਿ ਇਹ ਪਹਿਲੀ ਵਾਰ ਹੈ ਸ਼ਾਇਦ ਇਦਾਂ ਹੋਇਆ ਹੋਵੇ ਕਿ ਵੱਡੇ ਰੈਂਕ ਤੋਂ ਹਟਾ ਕੇ ਰੈਂਕ ਬਦਲਿਆ ਗਿਆ ਪੰਜਵੀਂ ਵਾਰ ਜਦੋਂ ਸਿਟ ਚ ਬਦਲਾਇਆ ਹੁਣ ਤੱਕ ਡੀਆਈਜੀ ਜਾਂ ਉੱਚ ਰੈਂਕ ਦੇ ਅਧਿਕਾਰੀਆਂ ਲੱਗਦੇ ਆਏ ਸੀ ਇਹ ਪਹਿਲੀ ਵਾਰ ਹੈ ਕਿ ਆਈਜੀ ਰੈਂਕ ਦਾ ਅਧਿਕਾਰੀ ਸਿਟ ਦੀ ਅਗਵਾਈ ਕਰ ਰਿਹਾ ਸੋ ਉਹ ਜਦੋਂ ਸਿਟ ਦੀ ਅਗਵਾਈ ਸੌਂਪੀ ਵਰਨ ਸ਼ਰਮਾ ਨੂੰ ਤੇ ਉਸ ਸਮੇਂ ਹੀ ਇਹ ਪ੍ਰਗਟਾਇਆ ਗਿਆ ਸੁਖਵੀਰ ਬਾਦਲ ਵਾਲੀ ਤਰ ਵੱਲੋਂ ਅਕਾਲੀ ਦਲ ਬਾਦਲਤਰ ਵੱਲੋਂ ਵਿਕਰਮਜੀਤਿਆ ਦੇ ਨੇੜਲੇਆਂ ਵੱਲੋਂ ਖੁਦ ਵਿਕਰਮਜੀਤਿਆ ਵੱਲੋਂ ਕਿ ਵੀ ਇਹ ਤਾਂ ਲਾਇਆ ਜੀ ਤੋਂ ਆਪਣੇ ਹਿਸਾਬ ਨਾਲ ਕੰਮ ਕਰਾ ਸਕਣ ਪਹਿਲੇ ਜਾਂਦ ਤਨੇ ਹਿਸਾਬ ਨਾਲ ਨਹੀਂ ਕੰਮ ਕਰ ਸਕੇ ਹੈ ਨਾ ਜਾਂ ਉਹਨਾਂ ਨੂੰ ਚ ਕੁਝ ਲੱਭਿਆ ਨਹੀਂ ਗਾ ਇਸ ਲਈ ਅਗਲੇ ਕਹਿੰਦੇ ਆਪਾਂ ਆਪਣੀ ਸਰਵਿਸ ਲੋਕਾਂ ਨੂੰ ਖਰਾਬ ਕਰਨੀ ਆ ਤੇ ਪਰ ਕਹਿੰਦੇ ਹੁਣ ਇਹ ਅਧਿਕਾਰੀ ਜਿਹੜਾ ਲਿਆਂਦਾ ਇਹ ਹਿੱਟ ਰੈਂਕ ਦਾ ਤਾਂ ਲੈਂਦਾ ਕਿ ਦਬਾਅ ਬਣਾ ਕੇ ਆਪਣੀ ਮਰਜ਼ੀ ਕਰਾ ਸਕਣ ਸੋ ਉਸੇ ਸਮੇਂ ਗੱਲਾਂ ਸੀਗੀਆਂ ਪਰ ਹੁਣ ਇਸ ਡਰਕ ਤਸਕੀ ਮਾਮਲੇ 'ਚ ਬਿਲਕੁਲ ਸਿੱਟ ਦੀ ਤਬਦੀਲੀ ਦੇ ਨਾਲ ਮਾਮਲੇ 'ਚ ਵੀ ਤਬਦੀਲੀ ਆ ਗਈ ਕਿ ਵੀ ਸਰਚ ਵਾਰੰਟ ਲਈ ਮੰਗ ਹੋ ਗਈ ਤੇ 5 ਅਪ੍ਰੈਲ ਤੇ ਸੁਣਵਾਈ ਜਾ ਪਈ ਹੈ ਜੀ। ਸ਼੍ਰੋਮਣੀ ਕਾਲਜ ਦੇ ਆਗੂ ਵਿਕਰਮ ਸਿੰਘ ਮਜੀਠੀਆ ਦੇ ਡਰਗ ਤਸਕਰੀ ਨਾਲ ਜੁੜੇ ਮਾਮਲੇ 'ਚ ਉਸ ਸਮੇਂ ਨਵਾਂ ਮੋੜ ਆ ਗਿਆ ਜਦੋਂ ਕਹਿੰਦੇ ਜੀ ਜਾਂਚ ਕਰ ਰਹੀ ਸਟਨੇ ਮਹਾਲੀ ਅਦਾਲਤ 'ਚ ਇੱਕ ਪਟੀਸ਼ਨ ਦਾਖਲ ਕੀਤੀ ਤੇ ਕਿਹਾ ਜੀ ਕਿ ਮਾਮਲਾ ਮਤਲਬ ਕਿ ਬਹੁਤ ਗੰਭੀਰ ਹੈ ਇਸ ਲਈ ਸਾਨੂੰ ਸਰਚ ਵਾਰੰਟ ਚਾਹੀਦਾ ਤੇ ਮਜੀਠੀਆ ਦੇ ਵਕੀਲਾਂ ਜਿਵੇਂ ਪਤਾ ਲੱਗਿਆ ਉਹ ਵੀ ਅਦਾਲਤ ਪਹੁੰਚ ਗਏ। ਉਹਨਾਂ ਨੇ ਕਿਹਾ ਵੀ ਕਿ ਐਸਆਈਟੀ ਵੱਲੋਂ ਜਿਹੜੀ ਕਾਪੀ ਦਾਖਲ ਕੀਤੀ ਹੈ ਸਾਨੂੰ ਉਹਦੀ ਕਾਪੀ ਚਾਹੀਦੀ ਆ ਮਜੀਠੀਆ ਦੇ ਵਕੀਲਾਂ ਨੇ ਨਾਲ ਹੀ ਕੋਰਟ ਨੂੰ ਪੁੱਛਿਆ ਕਿ ਕਿਹੜੀ ਜਗ੍ਹਾ ਦੀ ਤਲਾਸ਼ੀ ਲੈਣੀ ਹੈ ਅਦਾਲਤ ਚੋਂ ਪੁੱਛ ਰਹੇ ਨੇ ਤੁਹਾਨੂੰ ਦੱਸਿਆ ਜਾ ਵੀ ਤੇ ਇਸ ਤੇ ਇਸੀ ਜਾਣਕਾਰੀ ਸਾਨੂੰ ਉਪਲਬਧ ਕਰਾਈ ਜਾਵੇ ਹਾਲਾਂਕਿ ਸਰਕਾਰ ਵੱਲੋਂ ਪੇਸ਼ ਵਕੀਲਾਂ ਨੇ ਕਿਹਾ ਜੀ ਇਹ ਗਲਤ ਹੈ ਜੀ ਇਹ ਇਹ ਐਪਲੀਕੇਸ਼ਨ ਨਹੀਂ ਮੰਗ ਸਕਦੇ ਜੀ ਤਾਂ ਚਲੋ ਕੁੱਲ ਮਿਲਾ ਕੇ ਇਸ ਮਾਮਲੇ ਦੇ ਉੱਤੇ ਹੁਣ ਅਗਲੀ ਸੁਣਵਾਈ 5 ਤਰੀਕ ਤੇ ਜਾਪਈ ਆ 5 ਤਰੀਕ ਕਿਹੜਾ ਦੂਰ ਆ ਪਾਈ ਅੱਜ ਤੈਨ ਮੁੱਕ ਗਈ ਪਲਕੇ ਨੂੰ 4 ਅਤੇ ਪਾਸੋਂ ਨੂੰ 5 ਸਟੇਟ ਕ੍ਰਾਈਮ ਬ੍ਰਾਂਚ ਦਰਜਾ ਮਾਮਲਾ ਮੀਸ਼ੀਆ ਦੇ ਖਿਲਾਫ ਹਾਲਾਂਕਿ ਵਿਕਰਮਜੀਠਿਆ ਨੇ ਪਹਿਲਾਂ ਇੱਕ ਵੀਡੀਓ ਜਾਰੀ ਕਰਕੇ ਇਹ ਖਤਰਾ ਪ੍ਰਗਟਾਤਾ ਸੀਗਾ ਜਾਂ ਇੱਕ ਖਦਸਾ ਪ੍ਰਗਟਾਤਾ ਸੀ ਕਿ ਮੇਰੇ ਤੇ ਨਾਮਾ ਕੇਸ ਵੀ ਦਰਜ ਹੋ ਸਕਦਾ ਉਹਨਾਂ ਦੇ ਘਰਾਂ ਦੀ ਜਾਂਚ ਵੀ ਹੋ ਸਕਦੀ ਹੈ ਸਰਚ ਵਾਰੰਟ ਵੀ ਲੈ ਕੇ ਆ ਸਕਦੇ ਕੋਈ ਨਵਾਂ ਕੇਸ ਵੀ ਹੋ ਸਕਦਾ ਸੋ ਇਹ ਸਾਰੇ ਖਤਰੇ ਪਹਿਲੇ ਉਹਨਾਂ ਨੇ ਕਿਹਾ ਸੀਗਾ ਆਪਾਂ ਜਿਵੇਂ ਗੱਲ ਕਰ ਚੁੱਕਾ ਕਿ 2022 ਦਾ ਕੇਸ ਹੈ ਜਦੋਂ ਐਸਆਈਟੀ ਵੱਲੋਂ 2022 ਚ ਇੱਕ ਕੇਸ ਦਰਜ ਕੀਤਾ ਗਿਆ ਖਾਸ ਕਰਕੇ ਭੋਲੇ ਵਾਲਾ ਮਾਮਲਾ ਜਦੋਂ ਸਾਹਮਣੇ ਭੋਲਾ ਡਰੱਗ ਮਾਮਲਾ ਉਹਦੇ ਵਿੱਚ 1 ਤੋਂ 10 ਤੱਕ ਐਫਆਈਰ ਹੁੰਦੀਆਂ ਉਹਨਾਂ ਐਫਆਈਰ ਦੇ ਹਵਾਲੇ ਨਾਲ ਕੋਰਟ ਚ ਕੋਰਟ ਆਪਣਾ ਫੈਸਲਾ ਸੁਣਾ ਚੁੱਕੀ ਆ ਫੈਸਲੇ ਹੋਣ ਤੋਂ ਬਾਅਦ ਮਜੀਠੀਆ ਨੂੰ ਨਾਮਜ਼ਦ ਕਰਨਾ ਕਹਿੰਦੇ ਸੰਭਵ ਨਹੀਂਗਾ ਇਸ ਦੇ ਬਾਅਦ ਇਸੇ ਵਾਲਾ ਆਪ ਦੇਖਦੇ ਆ 2022 ਦੇ ਵਿੱਚ ਕਾਂਗਰਸ ਫਾਸਮੇ ਕੇਸ ਦਰਜ ਹੋਇਆ ਸੀਗਾ ਉਦੋਂ ਜੇਲ੍ਹ ਵੀ ਗਏ ਸੀ ਪਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਸ ਸਾਈਟ 'ਚ ਬਦਲਾਅ ਹੁੰਦਾ ਗਿਆ ਤੇ ਹੁਣ ਪੰਜਵੀਂ ਐਸਆਈਟੀ ਸਾਹਮਣੇ ਆਈ ਜਿਹੜੀ ਬਰਨ ਸ਼ਰਮਾ ਏਆਈਜੀ ਇਹੀ ਦੀ ਰੈਂਕ ਦੇ ਅਧਿਕਾਰੀ ਸੋ ਇੱਥੇ ਵੀ ਚਰਚਾ ਇਸ ਗੱਲ ਤੇ ਤੁਰਦੀ ਆ ਕਿ ਹੈੱਡ ਬਦਲੇ ਹੀ ਨਹੀਂ ਗਏ ਹੈੱਡ ਆਫ ਦ ਰੈਕ ਵੀ ਘਟਾ ਦਿੱਤਾ ਗਿਆ ਸੋ ਇਸ ਲਈ ਕੀ ਸਰਕਾਰ ਮਨਮਰਜ਼ੀ ਤੇ ਆਈ ਆ ਕੀ ਇਹ ਸਿਰਫ ਸਰਚ ਬਣਾਣ ਤੱਕ ਗੱਲ ਜਾਣੀ ਆ ਜਾਂ ਇਹ ਗੱਲ ਗ੍ਰਿਫਤਾਰੀ ਤੱਕ ਜਾ ਸਕਦੀ ਆ ਪੈਸੇ ਸੁਖਬੀਰ ਬਾਦਲ ਹੋਰੀ ਜਿਵੇਂ ਵਿਕਰਮਜੀਠਿਆ ਦੇ ਘਰੇ ਪਹੁੰਚੇ ਜਿਵੇਂ ਅਕਾਲੀ ਦਲ ਬਾਦਲ ਤੇ ਜਿਹੜੀ ਕੱਲ ਤੱਕ ਕਹਿੰਦੀ ਸੀ ਕਿ ਵਿਕਰਮਜੀਠਿਆ ਨੇ ਤਾਂ ਜੱਤਸਰਾਂ ਦੇ ਮਾਮਲੇ 'ਚ ਉਹ ਕਿਉਂਕਿ ਪ੍ਰੈਸ ਕਾਨਫਰੰਸ ਕਰਤੀ ਸੀ ਜੱਤਰ ਹਟਾਉਣ ਦੇ ਮਾਮਲੇ ਦੇ ਵਿਕਰਮਜੀਠਿਆ ਨੇ ਤਾਂ ਅਕਾਲੀ ਦਲ ਬਾਦਲ ਤੇ ਨੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ ਚ ਪ੍ਰੈਸ ਰੈਲੀ ਜਾਰੀ ਕਰਕੇ ਕਹਿੰਦਾ ਸੀ ਕਿ ਵਿਕਰਮਜੀਠਿਆ ਨੇ ਸੁਖਵੀਰ ਬਾਦਲ ਦੀ ਪਿੱਟ ਚ ਛੁਰਾ ਮਾਰਿਆ ਸੋ ਇਹ ਸਿਕਿਉਰਟੀ ਹਟਾਉਣਾ ਤੇ ਸਿੱਟ ਰਹੀ ਕਾਰਵਾਈ ਅੱਗੇ ਵਧਾਉਣਾ ਇਹ ਸਾਰੇ ਮਾਮਰਿਆਂ ਨੇ ਸੁਖਵੀਰ ਤੇ ਵਿਕਰਮਜੀਠਿਆ ਨੂੰ ਵੀ ਮਲਾ ਦਤਾ ਹੈ ਸੁਖਵੀਰ ਤੇ ਵਿਕਰਮਜੀਠਿਆ ਨੂੰ ਵੀ ਨੇੜੇ ਲਿਆ ਦਤਾ ਹੈ ਸੁਖਵੀਰ ਤੇ ਵਿਕਰਮਜੀਠਿਆ ਨੂੰ ਵੀ ਇਕੱਠੇ ਬਿਠਾ ਦਤਾ ਹੈ ਸੋ ਘਰੇ ਪਹੁੰਚੇ ਟਵੀਟ ਵੀ ਕੀਤਾ ਸੋ ਇਹ ਨੇੜਤਾ ਅਕਾਲੀ ਦਲ ਲਈ ਕਿੰਨੀ ਕਸਾਈ ਹੁੰਦੀ ਹੈ ਇਹ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ ਪਰ ਵਿਕਰਮ ਜੀਠਿਆ ਦਾ ਮਾਮਲਾ ਨਵਾਂ ਮੋੜ ਜਰੂਰ ਲੱਗਿਆ ਜਨਾਬ ਚਲੋ ਗੱਲ ਆਪਾਂ ਨਵੇਂ ਮੋੜ ਦੀ ਕਰ ਰਹੇ ਆ ਨਵਾਂ ਮੋੜ ਤਾਂ ਕਰਨਲ ਬਾਠਾਲੇ ਮਾਮਲੇ 'ਚ ਵੀ ਆ ਗਿਆ ਕਰਨਲ ਬਾਠ ਧਿਆਨ ਹੈ ਜੀ ਤੁਹਾਨੂੰ ਪਟਿਆਲੇ ਦੇ ਵਿੱਚ ਜੋ ਘਟਨਾ ਕਰਨ ਵਾਪਰਿਆ ਕਹਿੰਦੇ ਜੀ ਪੁਲਿਸ ਵਾਲੇ ਇਨਕਾਊਂਟਰ ਸਫਲ ਇਨਕਾਊਂਟਰ ਤੋਂ ਬਾਅਦ ਡੀਐਸਪੀ ਦੀਆਂ ਫਿੱਤੀਆਂ ਲਵਾਉਣ ਦੇ ਚਾਚ ਕਹਿੰਦੇ ਇਸ ਕਦਰ ਰੰਗ ਬਦਲਿਆ ਖਾਕੀ ਦਾ ਤੇ ਚਲੋ ਜਿਹੜਾ ਆਊਗਾ ਟਕਰੂਗਾ ਤੇ ਨਤੀਜਾ ਕਰਨਲ ਬਾਠ ਨਾਲ ਉਲਝ ਗਏ ਕੁਝ ਤਰ੍ਹਾਂ ਕਹਿੰਦੀਆਂ ਕਰਨਲ ਬਾਠ ਗਲਤ ਸੀ ਜੀ ਕੁਝ ਕਹਿੰਦੇ ਖਾ ਪੀ ਰਹੇ ਸੀ ਜੀ ਕੁਝ ਕਹਿੰਦੇ ਵੀ ਇਹ ਜਾਣ ਬੁੱਝ ਕੇ ਬਾਅਦ ਤੋਂ ਬਦਨਾਮ ਕੀਤਾ ਜਾ ਰਿਹਾ ਹੈ ਜੀ ਕੁਝ ਕਹਿੰਦੇ ਵੀ ਹੈਨਾ ਪੁਲਿਸ ਤੇ ਦੋ ਇੱਕੋਸਾਰ ਸੀਗੇ ਜੀ ਜੋ ਮਰਜੀ ਹੋਵੇ ਕਰਨਲ ਬਾਠ ਠੀਕ ਸੀ ਜਾਂ ਗਲਤ ਸੀ ਪਰ ਪੰਜਾਬ ਪੁਲਿਸ ਦਾ ਆਪਣੇ ਸ਼ਹਿਰੀਆਂ ਨਾਲ ਆਪਣੇ ਨਾਗਰਿਕਾਂ ਨਾਲ ਵਿਵਹਾਰ ਕਿਹੋ ਜਿਹਾ ਹੈ ਉਹਦਾ ਹੀ ਚਤਰਾ ਹੈ ਇਤਾ ਕਰਨਲ ਸੀ ਤਾਂ ਕਰਕੇ ਮੁੱਦਾ ਬਣ ਗਿਆ ਤਾਂ ਕਰਕੇ ਨੋਟਿਸ ਚ ਆ ਗਿਆ ਤਾਂ ਕਰਕੇ ਕਾਰਵਾਈ ਤੱਕ ਚਲਾ ਗਿਆ ਤਦ ਕਰਕੇ ਦੇਸ਼ ਦਾ ਰੱਖਿਆ ਮੰਤਰੀ ਤੱਕ ਮੀਟਿੰਗਾਂ ਕਰਨ ਲੱਗ ਪਿਆ ਫੌਜ ਸਾਹਮਣੇ ਆ ਗਈ ਫੌਜ ਨਾਲ ਸਬੰਧਤ ਸੀ ਸਾਰਾ ਮਾਮਲਾ ਹੈ ਨਾ ਆਹ ਬੰਦੇ ਨਾਲ ਕੌਣ ਖੜਦਾ ਜਨਾਬ ਨਿਤ ਦਿਨ ਚੌਕ ਚਰਾਹਾ ਗਲੀ ਮਹੱਲਾ ਪਿੰਡ ਸ਼ਹਿਰ ਪਤਾ ਨਹੀਂ ਥਾਣਿਆਂ ਤੱਕ ਲਿਜਾ ਕੇ ਪੁਰਸਕੇ ਹੋਈਆਂ ਵਧਿਕੀਆਂ ਕਰਦੀ ਆ ਮੈਂ ਨਹੀਂ ਕਹਿੰਦਾ ਕਿ ਸਾਰੇ ਪੁਲਿਸ ਅਫਸਰ ਮਾੜੇ ਨੇ ਪਰ ਸਚਾਈ ਇਹ ਹੈ ਕਿ ਸਾਰੇ ਚੰਗੇ ਵੀ ਨਹੀਂ ਸੋ ਉਹ ਭੁਗਤ ਭੋਗੀ ਲੋਕ ਉਹਨਾਂ ਦੀ ਕਿੱਥੇ ਸੁਣਵਾਈ ਹੁੰਦੀ ਆ ਚਲੋ ਇਹ ਤਾਂ ਸ਼ੁਕਰ ਹੈ ਕਿ ਕਰਨ ਲਾ ਵਾਲਾ ਮਸਲਾ ਬਣ ਗਿਆ ਤਾਂ ਕਰਕੇ ਪੰਜਾਬ ਪੁਲਿਸ ਦੇ ਪੂਰੇ ਬਾਇਓ ਡਾਟੇ ਦੀ ਚਰਚਾ ਹੁਣ ਤਰੀ ਇੱਕ ਸਮੇਂ ਲੱਗਿਆ ਸੀ ਕਿ ਕਰਨਲ ਬਾਠ ਵਾਲੇ ਮਾਮਲੇ ਦੇ ਆਧਾਰ ਤੇ ਪੁਲਿਸ ਦੀ ਕਾਰਜਪ੍ਰਦਾ ਸੁਧਾਰਨ ਤੇ ਕੰਮ ਹੋਵੇਗਾ ਪੁਲਿਸ ਦੀ ਕਾਰਜ ਸ਼ੈਲੀ ਦੀ ਨੂੰ ਦਰਸ ਕਰਨ ਤੇ ਕੰਮ ਹੋਏਗਾ ਪਰ ਜਿੱਦਾਂ ਹੀ ਮੈਸੇਜ ਬਾਠ ਕਰਨਲ ਸਾਹਿਬ ਦੀ ਧਰਮ ਪਤਨੀ ਮੁੱਖ ਮੰਤਰੀ ਭਗਵੰਤ ਸਿੰਘ ਉਹਨਾਂ ਨੂੰ ਮੁਲਾਕਾਤ ਕਰਕੇ ਕਹਿੰਦੀ ਬਾਗੋ ਬਾਗ ਇਨਸਾਫ ਤਾਂ ਮਿਲਿਆ ਖੜਾ ਬਾ 6 ਵਜਣ ਤੋਂ 6 ਵਜਣ ਤੋਂ ਪਹਿਲਾਂ ਉਹਨਾਂ ਦੇ ਪੀਏ ਦੀ ਘੰਟੀ ਵੱਜ ਜਾਣੀ ਹਾਂ ਉਹ ਤਾਂ ਐਬਸੋਲੂਟ ਹੈ ਮੇਰਾ ਤਾਂ ਉਹਨਾਂ ਨੂੰ ਉਹ ਤਾਂ ਸਿਰਪਲੋਸਤਾ ਮੇਰਾ ਕਹਿੰਦੇ ਤੂੰ ਪੰਜਾਬ ਦੀ ਹੋ ਥੋੜਾ ਤੂੰ ਤਾਂ ਮੇਰੀ ਵੀ ਧੀ ਆ ਤੇ ਜੀ ਕਹਿੰਦੇ ਉਹ ਉਮੀਦ ਦੂਏ ਦਿਨ ਦੇ 6 ਵਜੇ ਤੋਂ ਪਹਿਲਾਂ ਪਹਿਲਾਂ ਟੁੱਟ ਗਈ ਕਹਿੰਦੇ ਭਾਈ ਕੱਲ ਵਾਲੇ 6 ਤੱਕ ਹੀ ਅੱਜ ਵਾਲੇ 6 ਵਜੇ ਲੈ ਹੁਣ ਅਗਲੇ ਦਿਨ ਦੇ ਹੀ ਵੱਜਦੇ ਸੋ ਐਨੇ 6 ਵਜਲੇ ਕਿ ਉਧਰੋਂ ਫੋਨ ਦੀ ਘੰਟੀ ਨਹੀਂ ਵੱਜੀ ਉਹ ਕਹਿੰਦੇ ਉਲਟਾ ਅਸੀਂ ਫੋਨ ਕਰਦੇ ਸਾਡਾ ਫੋਨ ਵੀ ਨ ਚੱਕਦੇ ਪਰ ਇਹ ਪਰਿਵਾਰ ਮੰਗ ਕਰ ਰਿਹਾ ਸੀਗਾ ਕਿ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਲਾਂਭੇ ਕੀਤਾ ਜਾਵੇ ਤੇ ਐਸਐਸਪੀ ਨੂੰ ਬਦਲਿਆ ਜਾਵੇ ਨਾਨਕ ਸਿੰਘ ਹੋਰਾਂ ਨੂੰ ਤੇ ਮਾਮਲਾ ਸੀਬੀਆਈ ਨੂੰ ਸੌਂਪਿਆ ਜਾਵੇ ਪਰ ਪੰਜਾਬ ਸਰਕਾਰ ਨੇ ਕੋਈ ਪੱਲਾ ਨਹੀਂ ਫੜਾਇਆ ਅਗਲੇ ਪਹਿਲਾਂ ਆਪਣੇ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਵਿਭਾਗ ਪੱਧਰ ਤੇ ਬਚਾਉਣ ਦੀ ਕੋਸ਼ਿਸ਼ ਕਰਦੇ ਰਿਹਾ ਫਿਰ ਸਰਕਾਰ ਪੱਧਰ ਤੇ ਬਚਾਉਣ ਦੀ ਕੋਸ਼ਿਸ਼ ਕਰਦੇ ਜਦੋਂ ਕਿ ਅਗਲੇ ਕਹਿੰਦੇ ਇਸ ਨੂੰ ਸਸਪੈਂਡ ਕਰਤੇ ਤੇ ਕਾਰਵਾਈ ਤਾਂ ਪਾਤੀ ਕਹਿੰਦੇ ਅਸੀਂ ਹੋਰ ਦੱਸੋ ਕੀ ਕਰੀਏ 21 ਦਿਨ ਗੁਜ਼ਰ ਗਏ ਹੈ 12 ਪੁਲਿਸ ਵਾਲੇ ਸਸਪੈਂਡ ਕਰਤੇ ਹੈ ਨਾ ਇਹਨਾਂ ਚ ਪੰਜ ਇੰਸਪੈਕਟਰ ਵੀ ਸ਼ਾਮਿਲ ਇਸ ਦਾ ਕਾਰਪੇਗੋ ਉਹ ਕਹਿੰਦੇ ਸਸਪੈਂਡ ਨਹੀਂ ਪ੍ਰਖਾਸ ਕਰੋ ਤੇ ਐਸਐਸਵੀ ਨਾਨ ਸਿੰਘ ਦਾ ਤਵਾਦਲਾ ਕਰੋ ਹੁਣ ਇਹ ਮੈਨੂੰ ਨਹੀਂ ਪਤਾ ਕਿ ਕਰਨਲ ਬਾਠਰਾ ਨੇ ਤਰ੍ਹਾਂ ਪਤਨੀ ਲਈ ਇਨਸਾਫ ਦੀ ਪਰਵਾਹ ਸ਼ਾ ਕੀ ਹੈ ਕੀ ਤਵਾਦਲਾ ਮਾਮਲੇ ਦੀ ਜਾਂਚ ਸੀਬੇ ਨੂੰ ਇਹ ਇਨਸਾਫ ਹੈ ਵੈਸੇ ਅੱਜ ਇਸ ਮਾਮਲੇ 'ਚ ਵੀ ਨਵਾਂ ਰੂਪ ਨਵਾਂ ਰੰਗ ਨਵਾਂ ਟੰਗ ਦੇਖਣ ਨੂੰ ਮਿਲਿਆ ਜਦੋਂ ਇਹ ਫੈਸਲਾ ਹੋਇਆ ਕਿ ਕਰਨਲ ਬਾਠ ਵਾਲਾ ਕੇਸ ਪੰਜਾਬ ਪੁਲਿਸ ਨਹੀਂ ਚੰਡੀਗੜ੍ਹ ਪੁਲਿਸ ਦੇਖੇਗੀ ਜੀ ਹਾਂ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਸੈਟ ਜਿਹੜੀ ਸਬੂਤ ਵੀ ਇਕੱਠੇ ਕਰਨ ਲੱਗ ਪਈ ਸੀ ਜਿਹੜੇ ਗਵਾਹਾਂ ਨਾਲ ਵੀ ਗੱਲ ਕਰਨ ਲੱਗ ਪਈ ਸੀ ਜਿਹੜੇ ਦਸਾਵੇਜੀ ਤੌਰ ਦੇ ਉੱਤੇ ਵੀ ਕਾਗਜ਼ੀ ਕਾਰਵਾਈ ਪੂਰੀ ਕਰਨ ਲੱਗੀ ਸੀ ਉਹ ਸੈਟ ਨੂੰ ਖਾਰਜ ਕਰ ਦਿੱਤਾ ਗਿਆ ਤੇ ਹਦਾਇਤ ਜਾਰੀ ਹੋ ਗਈ ਹੈ ਪੰਜਾਬ ਹਾਈ ਕੋਰਟ ਵੱਲੋਂ ਕੇਸ ਪੂਰੇ ਮਾਮਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਕਰੇਗੀ ਹੋਰ ਉਸ ਟੀਮ ਨੂੰ 4 ਮਹੀਨਿਆਂ ਦਾ ਸਮਾਂ 4 ਮਹੀਨਿਆਂ ਚ ਆਪਣੀ ਰਿਪੋਰਟ ਦਰਜ ਕਰਾਏਗੀ ਜੀ ਹਾਂ ਪੰਜਾਬ ਪੁਲਿਸ ਦੀ ਪਟਿਆਲਾ ਵਿਖੇ ਆਰਮੀ ਕਰਨਲ ਹਾਂ ਪੁਸ਼ਪਿੰਦਰ ਬਾਸ ਨਾਲ ਕੁੱਟਮਾਰ ਦੇ ਮਾਮਲੇ 'ਚ ਕਹਿੰਦੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਸੌਂਪ ਦਿੱਤੀ ਹੈ ਇਹ ਜਾਂਚ 4 ਮਹੀਨਿਆਂ ਚ ਪੂਰੀ ਕਰਨੀ ਹੋਏਗੀ ਤਿੰਨ ਦਿਨਾਂ ਵਿੱਚ ਨਵੀਂ ਜਾਂਚ ਟੀਮ ਬਣਾਉਣੀ ਹੋਏਗੀ ਜਿਸ ਵਿੱਚ ਪੰਜਾਬ ਪੁਲਿਸ ਦਾ ਕੋਈ ਅਧਿਕਾਰੀ ਸ਼ਾਮਲ ਨਹੀਂ ਹੋਏਗਾ ਹਾਂ ਜਾਂਚ ਵਿੱਚ ਪੰਜਾਬ ਪੁਲਿਸ ਨੂੰ ਪੂਰਾ ਸਹਿਯੋਗ ਕਰਨਾ ਹੋਏਗਾ ਇਹ ਲਾਜ਼ਮੀ ਹੋਏਗਾ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜਾਂਚ ਸ਼ਾਮ ਨਹੀਂ ਤੁਸੀਂ ਸਾਥ ਨਹੀਂ ਦਿਓਗੇ ਸਾਥ ਨੂੰ ਦੇਣਾ ਪਊਗਾ ਸੋ ਇਹਦੇ ਲਈ ਕਹਿੰਦੇ ਕੰਮ ਕਰਨਾ ਪੈਣਾ ਇਸ ਮਾਮਲੇ 'ਚ ਪੰਜਾਬ ਪੁਲਿਸ ਨੇ ਜਿਹੜੀ ਸਟ ਗਠਿਤ ਕੀਤੀ ਸੀ ਸਤਾਪਤ ਕੀਤੀ ਸੀ ਉਹ ਉਹ ਸਬੂਤ ਵੀ ਇਕੱਠੇ ਕਰ ਜਿਵੇਂ ਆਪਾਂ ਗੱਲ ਕੀਤੀ ਆ ਪਰ ਉਸ ਨੂੰ ਪੰਜਾਬ ਹਾਈ ਕੋਰਟ ਨੇ ਹੁਣ ਖਾਰਜ ਕਰਤਾ ਤੇ ਕਿਹਾ ਜੀ ਸਾਰਾ ਕੰਮ ਇੱਧਰ ਕਿਉਂਕਿ ਜਦੋਂ ਪਰਿਵਾਰ ਦੀ ਮੰਗ ਤਾਂ ਕਰਨਲ ਬਾਠੀ ਪਟੀਸ਼ਨ ਤਾਂ ਸੀਬੀਆਈ ਦੀ ਮੰਗ ਆ ਲਈ ਸੀ ਪਰ ਉਹਨੇ ਚੰਡੀਗੜ੍ਹ ਪੁਲਿਸ ਤੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਮਿਲਣ ਤੋਂ ਬਾਅਦ ਵੀ ਕਰਨਲ ਬਾਠੀ ਤਾਂ ਆਪਣੀ ਪਤਨੀ ਨੇ ਭਰੋਸਾ ਪਟਾਇਆ ਕਿ ਸ਼ੁਕਰੀਆ ਜਸਵਿੰਦਰ ਪਰਵਾਠ ਨੇ ਕਿਹਾ ਕਿ ਧੰਨਵਾਦ ਸਾਨੂੰ ਉਮੀਦ ਹੈ ਕਿ ਸਾਨੂੰ ਇੱਧਰ ਨੂੰ 4 ਮਹੀਨੇ ਚ ਇਨਸਾਫ ਮਿਲੂਗਾ ਪਰ ਉਹਨਾਂ ਨੇ ਇੱਕ ਬੰਦਾ ਵੀ ਫੜ ਲਿਆ ਕਹਿੰਦੇ ਜੀ ਆ ਬੰਦਾ ਸਾਡੀ ਰੇਕੀ ਕਰੀ ਜਾਂਦਾ ਸਾਡੇ ਮਗਰ ਆਉਂਦਾ ਕਦੇ ਵੀਡੀਓ ਬਣਾਉਂਦਾ ਹੈ ਕਦੇ ਕੁਝ ਕਿਸੇ ਨੂੰ ਇਨਫੋਰਮ ਕਰਦਾ ਹੈ ਕਦੇ ਕਿਸੇ ਨੂੰ ਭੇਜ ਕੇ ਕੁਝ ਡਿਲੀਟ ਕਰਦਾ ਹੈ ਕਿ ਜੀ ਰੇਕੀ ਕਰਦਾ ਹੁਣ ਉਹਦੇ ਬਾਰੇ ਵੀ ਬੁਲਾਉਣਾ ਪੁਲਿਸ ਨੂੰ ਪੈਂਦਾ ਫੜਾਉਣਾ ਪੁਲਿਸ ਨੂੰ ਪੈਂਦਾ ਹੁਣ ਪਤਾ ਨਹੀਂ ਭਾਈ ਰੇਕੀਓ ਅਗਲਾ ਪੁਲਿਸ ਦੀ ਉਹ ਕਰ ਰਿਹਾ ਹੋਵੇ ਤੇ ਪੁਲਿਸ ਨੂੰ ਤੁਸੀਂ ਫੜਾਉਣਾ ਮਤਲਬ ਇਹ ਕਮਾਲ ਦੀ ਗੱਲ ਹੈ ਕਿ ਜਿਹੜੀ ਧਿਰ ਖਿਲਾਫ ਲੜਾਈ ਹੈ ਉਸੇ ਧਿਰ ਤੋਂ ਹੀ ਸਾਡੀ ਇਨਸਾਫ ਦੀ ਆਸ ਵੀ ਹੈ ਬੇਸ਼ੱਕ ਹੁਣ ਪੁਲਿਸ ਪੰਜਾਬ ਦੀ ਨਾ ਹੋ ਕੇ ਚੰਡੀਗੜ੍ਹ ਦੀ ਹੈ ਤੇ ਦੇਖਦੇ ਆਂ ਜੀ ਕਰਨਲ ਬਾਠ ਵਾਲਾ ਮਾਮਲਾ ਕਿੱਧਰ ਨੂੰ ਜਾਂਦਾ ਪਰ ਜਿੱਥੋਂ ਇਹ ਮਾਮਲਾ ਜਨਮ ਲੈਂਦਾ ਹੈ ਜਿੱਥੋਂ ਇਹ ਘਟਨਾ ਜਨਮ ਲੈਂਦੀ ਹੈ ਉਹ ਹੈ ਜੀ ਇਨਕਾਊਂਟਰ ਕਿ ਇੱਕ ਅਗਵਾ ਬੱਚੇ ਨੂੰ ਅਗਵਾ ਕਰਨ ਵਾਲੇ ਦਾ ਇਨਕਾਉਂਟਰ ਕਰਕੇ ਪੁਲਿਸ ਵਾਲੇ ਪਰਤ ਰਹੇ ਸੀ ਗੱਡੀ ਖੜਾਉਣ ਨੂੰ ਲੈ ਕੇ ਪਾਰਕਿੰਗ ਨੂੰ ਲੈ ਕੇ ਟਾਬੇ ਦੇ ਉੱਤੇ ਤਕਰਾਰ ਤਕਰਾਰ ਤੋਂ ਬਹਿਸ ਬਹਿਸ ਤੋਂ ਮੁੱਕੇ ਬਾਜੀ ਤੇ ਮੁੱਕੇ ਬਾਜੀ ਤੋਂ ਇਸ ਘਟਨਾ ਤੱਕ ਮਾਮਲਾ ਪਹੁੰਚਿਆ ਤੇ ਕਹਿੰਦੇ ਧਮਕੀ ਦੇਣ ਉਹ ਕਰਨਲ ਬਾਠ ਉਹਨਾਂ ਦੀ ਇਹ ਨਾ ਤੁਸੀਂ ਉੱਥੇ ਨਾ ਆਪਾਂ ਉੱਥੇ ਕਹਿੰਦੇ ਜੀ ਕਰਨਲ ਬਾਠ ਕਹਿੰਦੇ ਵੀ ਇਹ ਵੀ ਧਮਕੀ ਦਿੱਤੀ ਕਿ ਤੈਨੂੰ ਪਤਾ ਨਹੀਂ ਸੀ ਇਨਕਾਉਂਟਰ ਕਰਕੇ ਆਏ ਚਲੋ ਜੁਪਿੰਦਰ ਜੀ ਥੋਰੀ ਦਾਕਟਰ ਬਿਊਨ ਦੇ ਸੀਨੀਅਰ ਪੱਤਰਕਾਰ ਨੇ ਉਹ ਜਪਿੰਦਰਜੀਤ ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਇੱਕ ਵਾਰ ਹਿੱਲ ਰਹੇ ਅੰਦੋਲਨ ਨੂੰ ਇਸ ਤਰ੍ਹਾਂ ਵੱਡਾ ਸਾਰਾ ਦਿੱਤਾ ਸੀ ਜਦੋਂ ਉਹਨਾਂ ਨੇ ਉਹ ਤਰ੍ਹਾਂ ਉਜਾਗਰ ਕਰਤੀਆਂ ਸੀ ਜਿਹੜੀਆਂ ਆ ਦੇਖ ਲਓ ਭਾਈ ਤੋਮਰ ਦੇ ਘਰੇ ਰੋਟੀ ਕਿਡੀਆਂ-ਕੜੀਆਂ ਖਾ ਕੇ ਆਉਂਦੀਆਂ ਤੇ ਦਿਖਾਉਂਦੀਆਂ ਇਹ ਆ ਕਿ ਅਸੀਂ ਅੰਦੋਲਨ ਨਾਲ ਸੋ ਉਸ ਤੋਂ ਬਾਅਦ ਕਹਾਣੀ ਫਿਰ ਟਰੈਕ ਤੇ ਆ ਗਈ ਸੀ ਕਾਫੀ ਹੱਦ ਤੱਕ ਨਹੀਂ ਤਾਂ ਜਥੇਬੰਦੀਆਂ ਲਈ ਮੁਸ਼ਕਲ ਖੜੀ ਹੋ ਸਕਦੀ ਸੀ ਆਵਾਮ ਲਈ ਇਹਨਾਂ ਦੇਸ਼ ਤੇ ਕਿਸਾਨੀ ਨੂੰ ਮੁਸ਼ਕਲ ਖੜੀ ਹੋ ਸਕਦੀ ਸੀ ਸੋ ਇਸ ਲਈ ਉਹ ਜੁਪਿੰਦਰਜੀਤ ਦੀ ਇੱਕ ਸਟੋਰੀ ਫੇਰ ਚਰਚਾ ਚਾਹ। ਜੁਪਿੰਦਰਜੀਤ ਦੀ ਸਟੋਰੀ ਦੱਸਦੀ ਹੈ ਉਹਦੀ ਖੋਜ ਪੱਤਰਕਾਰ ਤੋਂ ਦੱਸਦੀ ਹੈ ਕਿ ਪੰਜਾਬ ਚ ਹਰ ਦੂਜੇ ਦਿਨ ਇਨਕਾਊਂਟਰ ਹੋ ਰਿਹਾ। ਹਰ ਦੋ ਦਿਨਾਂ ਚ ਇੱਕ ਇਨਕਾਊਂਟਰ ਮਤਲਬ ਇਹ ਇਨਕਾਊਂਟਰ ਪਿਛਲੇ 90 ਦਿਨਾਂ ਚ 40 ਦੇ ਪਾਰ ਹੈ। ਤੇ ਇੱਥੇ ਹੁੰਦਾ ਜਾ ਰਿਹਾ ਲੋਕੀ ਸਥਿਤੀ ਹੈ। 2 ਮਹੀਨਿਆਂ ਚ 40 ਤੋਂ ਵੱਧ ਇਨਕਾਊਂਟਰ वैसे आगे पीछे वाले दिन जे और ਕਾਂ ਬਾਦਾਂ ਕਰ ਲਉ ਤਾਂ ਦੋ ਇਨਕਾਉਂਟਰ ਚ ਮੌਤਾਂ ਨੇ ਤੇ 45 ਦੀਆਂ ਲੱਤਾਂ ਚ ਗਿੱਟਿਆਂ ਚ ਗੋਡਿਆਂ ਚ ਗੋਲੀਆਂ ਮਾਰੀਆਂ। ਸਵਾਲ ਇਹ ਨਹੀਂ ਕਿ ਪੰਜਾਬ ਇਹ ਨਹੀਂ ਚਾਹੁੰਦਾ ਕਿ ਤੁਸੀਂ ਗੈਂਗਸਟਰਾਂ ਖਿਲਾਫ ਕਾਰਵਾਈ ਨਾ ਕਰੋ। ਸਵਾਲ ਇਹ ਨਹੀਂ ਕਿ ਪੰਜਾਬ ਇਹ ਨਹੀਂ ਚਾਹੁੰਦਾ ਕਿ ਤੁਸੀਂ ਨਸ਼ਿਆਂ ਵਾਲੇ ਖਿਲਾਫ ਕਰੋ। ਨਸ਼ਿਆਂ ਵਾਲੇ ਦੇ ਖਿਲਾਫ ਸਖਤ ਕਾਰਵਾਈ ਕਰੋ। ਉਹਨਾਂ ਦਾ ਚਲਾਨ ਅਜਿਹਾ ਬਣਾਓ ਕਿ ਤੁਸੀਂ ਉਸ ਦੇ ਉੱਤੇ ਮਜਬੂਤੀ ਨਾਲ ਖੜ ਸਕੋ। ਨਾ ਕਿ ਘਰ ਟਾ ਕੇ ਫੋਕੀ ਕਾਰਵਾਈ ਦਿਖਾਓ। ਇਹ ਅਦਾਲਤ ਦਾ ਫੈਸਲਾ ਹੁੰਦਾ ਹੈ। ਕਿ ਕਿਦਾ ਘੱਟਾਉਣਾ ਹੈ ਕਿਦਾ ਘੱਟ ਸੀਲ ਕਰਨਾ ਹੈ ਕਿਦਾ ਘੱਟ ਸੇਲ ਕਰਨਾ ਹੈ ਕਿਸ ਨੂੰ ਕਿੰਨੀ ਸਜ਼ਾ ਦੇਣੀ ਹੈ ਇਹ ਫੈਸਲਾ ਪੁਲਿਸ ਕਾਤੋਂ ਕਰਨ ਲੱਗੀ ਸਰਕਾਰ ਕਾਤੋਂ ਕਰਨ ਲੱਗੀ ਉਸੇ ਤਰ੍ਹਾਂ ਇਨਕੁਆਇਰ ਦਾ ਮਸਲਾ ਲਗਭਗ ਅਚਾਨਕ ਤੇਜ਼ੀ ਆਈ ਹੈ ਨਾ ਮਾਮਲਿਆਂ 'ਚ ਪੂਰੀ ਇੱਕ ਸਾਰ ਦੇ ਮਾਮਲਿਆਂ 'ਚ ਤੇਜ਼ੀ ਆਈ ਕਿ ਲਓ ਜੀ ਉਹ ਫੜਿਆ ਸੀ ਗੈਂਗਸਟਰ ਜੀ ਉਹ ਤਾਂ ਹਥਿਆਰ ਬਰਾਮਦ ਕਰਨਾ ਸੀ ਉਹਨੇ ਮਾਲ ਜਿੱਥੇ ਲੁਕਾਇਆ ਸੀ ਉਹ ਬਰਾਮਦ ਕਰਨਾ ਸੀ ਪੁਲਿਸ ਜਦੋਂ ਉੱਥੇ ਲੈ ਕੇ ਗਈ ਜੀ ਉਹਨੇ ਮੌਕਾ ਭਾਲ ਕੇ ਜੀ ਹੈ ਨਾ ਪੁਲਿਸ ਉਸ ਟੁਕੜੀ ਦੇ ਇੱਕ ਅਫਸਰ ਤੋਂ ਇੱਕ ਅਧਿਕਾਰੀ ਤੋਂ ਉਹਦੀ ਸਰਵਸ ਰਵਾਲਵਰ ਖੋਲੀ ਜੀ ਤੇ ਉਹਦੇ ਨਾਲ ਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਕਿਹਾ ਜੀ ਪਹਿਲਾਂ ਸੱਡਦੇ ਉਹਨੇ ਨਹੀਂ ਸੱਟਿਆ ਜੀ ਫਿਰ ਜਵਾਬੀ ਕਾਰਵਾਈ ਹੋਈ ਉਹ ਇਨਕਾਉਂਟਰ ਹੋ ਗਿਆ ਜੀ ਤੇ ਵੈਸੇ ਕਹਿੰਦੇ ਜੀ ਅਸੀਂ ਤਾਂ ਫੜਨ ਲਈ ਕਾਰਵਾਈ ਕੀਤੀ ਆ ਲੱਤਾਂ ਚ ਗੋਲੀਆਂ ਮਾਰੀ ਇਹ ਲੱਤਾਂ ਚ ਗੋਲੀਆਂ ਬੱਜ ਰਹੀਆਂ ਕੀ ਇਹ ਇਨਸਾਫ ਦਾ ਪੈਮਾਨਾ ਹੈ ਕੀ ਇਹ ਪੁਲਿਸ ਦੀ ਕਮਜ਼ੋਰੀ ਹੈ ਜਾਂ ਤਾਕਤ ਹੈ ਕਿ ਭੱਟੀ ਗਣਤੀ ਚ ਤੁਸੀਂ ਤੰਤਰਜੰਤਰ ਨਾਲ ਜਾਣਦੇ ਹੋ ਤੇ ਇੱਕ ਤੁਹਾਡੀ ਹਿਰਾਸਤ ਚ ਬੰਦਾ ਹੀ ਭਜਨ ਦੀ ਵੀ ਕੋਸ਼ਿਸ਼ ਕਰਦਾ ਤੇ ਹਥਿਆਰ ਵੀ ਲੈ ਕੇ ਤੁਹਾਡੇ ਤੇ ਬਾਤ ਕਰਦਾ ਸੋ ਉਸ ਨੂੰ ਜੁਪਿੰਦਰ ਜੀ ਦੱਸਦੇ ਨੇ ਕਿ ਬਕਾਇਦਾ ਤੌਰ ਤੇ ਜਨਵਰੀ 2025 ਤੋਂ ਲੈ ਕੇ 31 ਮਾਰਚ 2025 ਤੱਕ ਜਨਵਰੀ ਫਰਵਰੀ ਮਾਰਚ ਤਿੰਨ ਮਹੀਨਿਆਂ ਦੇ ਦਰਮਿਆਨ ਹੀ 48 ਇਨਕਾਊਂਟਰ ਦੀਆਂ ਖਬਰਾਂ ਨੇ 48 ਇਨਕਾਊਂਟਰ ਦੇ ਮਾਮਲੇ ਨੇ ਇਹ ਤੋਂ ਇਲਾਵਾ ਜੇਕਰ ਤੁਸੀਂ ਦੇਖੋਗੇ ਅਗਾਹ ਪਿਛਾਂ ਵਾਲੇ ਜੋੜਖਟਾ ਕਰ ਲੋਗੇ ਤਾਂ ਕਹਿੰਦੇ ਚਾਹੇ ਅੰਮ੍ਰਿਤਸਰ ਚ ਕਤਲ ਵਾਲੇ ਮਾਮਲੇ ਦੇ ਕੁਮਲਜਮ ਤੇ ਫਿਰ ਪਟਿਆਲਾ ਚ ਅਗਵਾਕਰ ਦੀ ਪੁਲਿਸ ਗੋਲੀਬਾਰਚ ਮੌਤ ਇਹ ਦੋ ਮੌਤਾਂ ਵੀ ਨੇ ਸੋ ਇੰਜ ਲਗਭਗ 47 ਦੇ ਗੇਟ ਚ ਮਾਮਲੇ ਸਾਹਮਣੇ ਆਉਂਦੇ ਨੇ ਜਿਹੜੇ 90 ਪਲੱਸ ਦੇ ਨਾਂ ਦੇ ਮਤਲਬ 3 3.5 ਮਹੀਨਿਆਂ ਦੇ ਦਰਮਿਆਨ ਜਦੋਂ ਕਿ ਪਿਛਲੇ ਪੂਰੇ ਇੱਕ ਬਰੇ ਚ ਜਈਆਂ ਖਬਰਾਂ 60 ਦੇ ਕਰੀਬ ਆਈਆਂ ਮਤਲਬ ਜੇ ਹੁਣ ਮਹੀਨੇ 2 ਮਹੀਨੇ ਬਾਅਦ ਕੋਈ ਖਬਰ ਆ ਜਵੇ ਤਾਂ ਅਗਲਾ ਕਹਿੰਦਾ ਚਲੋ ਜੀ ਹੋ ਗਿਆ ਭੱਜਣ ਦੀ ਕੋਸ਼ਿਸ਼ ਕੀਤੀ ਹੋਊ ਹੈਨਾ ਜਾਂ ਜੀ ਆਮੋ ਸਾਹਮਣਾ ਹੋ ਗਿਆ ਟਕਰਾ ਹੋ ਗਿਆ ਕਿਉਂਕਿ ਸਿੱਧੂ ਮੂਸੇ ਵਾਲੀ ਕਟਨਾ ਤੋਂ ਬਾਅਦ ਵੀ ਕਈ ਥਾਵਾਂ ਤੇ ਇਨਕਾਊਂਟਰ ਦੇ ਪਹਿਲੂ ਆਉਂਦੇ ਰਹੇ ਨੇ ਸੋ ਹੁਣ ਇਸ ਤਰ੍ਹਾਂ ਦਾ ਵਰਤਾਰਾ ਕਿ ਗ੍ਰਿਫਤ ਦੇ ਵਿੱਚ ਇਨਕਾਊਂਟਰ ਇਸ ਨੇ ਸਵਾਲ ਖੜਾ ਕੀਤਾ ਕਿ ਕਿ ਪੁਲਿਸ ਰਾਜਕਨੀ ਬਧ ਜਾ ਰਿਹਾ ਕਿਉਂਕਿ ਸੱਤਾ ਜਦੋਂ ਪੁਲਿਸ ਨੂੰ ਤਾਕਤ ਸੌਂਪਦੀ ਆ ਤੇ ਫਿਰ ਉਹਦੀ ਦੁਰਵਰਤੋਂ ਦਾ ਖਤਰਾ ਵੱਧ ਜਾਂਦਾ ਤੇ ਐਡਵੋਕੇਟ ਨਵਕਰਨ ਸਿੰਘ ਹੋਰੀ ਇਸ ਮਸਲੇ ਤੇ ਆਪਣੀ ਗੱਲ ਕਰਦੇ ਆ ਕਹਿ ਰਹੇ ਸੀ ਕਿ ਇਹ ਖਤਰਨਾਕ ਰੁਝਾਨ ਹੈ ਕਿ ਕਾਨੂੰਨ ਨੂੰ ਆਪਣੇ ਹੱਥ ਚ ਲੈ ਕੇ ਮਤਲਬ ਕਾਨੂੰਨ ਦੀ ਜਿਹਨੇ ਰੱਖਿਆ ਕਰਨੀ ਉਹ ਹੀ ਕਾਨੂੰਨ ਤਾਂ ਨਹੀਂ ਚੋੜ ਰਿਆ ਇਹਦੇ ਉੱਤੇ ਨਜ਼ਰ ਕਿਹਨੇ ਰੱਖਣੀ ਆ ਸਰਕਾਰਾਂ ਨੇ ਤੇ ਜੇ ਸਰਕਾਰੇ ਪਿੱਠ ਸਾਪੜਦੀ ਆ ਕਿ ਸਾਡਾ ਹੀ ਥਾਪੜਿਆ ਹੋਇਆ ਬਲਡੋజర్ ਕਲਚਰ ਹੈ ਸਾਡਾ ਹੀ ਥਾਪੜਿਆ ਹੋਇਆ ਇਨਕਾਉਂਟਰ ਕਲਚਰ ਹੈ ਤੇ ਫਿਰ ਪੰਜਾਬ ਕਿੱਧਰ ਨੂੰ ਜਾਊਗਾ ਸੋ ਇਹ ਨੌਜਵਾਨੀ ਦੀ ਜੇ ਭਟਕੀ ਆ ਇਸ ਨੂੰ ਲੀਤੇ ਲਿਆਉਣ ਦੀ ਯੋਜਨਾ ਤੁਹਾਡੇ ਕੋਲ ਨਹੀਂ ਆ ਤਾਂ ਤੁਸੀਂ ਇਨਕਾਉਂਟਰ ਵਾਲੀ ਤੇ ਬਲਡੋజర్ ਕਲਚਰ ਦੀ ਯੋਜਨਾ ਤੇ ਕੰਮ ਕਰੋਗੇ ਇਸਵਾਲ ਵੱਡਾ ਹੋ ਗਿਆ ਸੋ ਇਸ ਪਹਿਲੂ ਦੇ ਉੱਤੇ ਗੌਰ ਕਰਨੀ ਜ਼ਰੂਰ ਬਣਦੀ ਹੈ ਤੇ ਪੁਲਿਸ ਦਾਵਾ ਪਰਦੀ ਆ ਕਿ ਜੀ ਕੱਲੀ ਕੱਲੀ ਗੋਲੀ ਦਾ ਹਿਸਾਬ ਦੇਣਾ ਪੈਂਦਾ ਪੰਜਾਬ ਨੂੰ ਯਾਦ ਆ ਜਨਾਬ ਬਾਦਲ ਤੇ ਜਦੋਂ ਬਾਦਲਾਂ ਦਾ ਰਾਸੀ ਕਾਲੀ ਬੀਜੇਪੀ ਦਾ ਰਾਸੀ ਉਹਦੇ ਵਿੱਚ ਬੇਅਦਬੀਆਂ ਜਦੋਂ ਵਾਪਰੀਆਂ ਤੇ ਤਦ ਅਣਪਛਾਤੀ ਪੁਲਿਸ ਅਣਪਛਾਤੀ ਗੋਲੀ ਅਣਪਛਾਤੀ ਹਥਿਆਰ ਕਮਾਲਾ ਜਨਾਬ ਪੁਲਿਸ ਵਾਲੇ ਵੀ ਅਣਪਛਾਤੇ ਹੁੰਦੇ ਨੇ ਹੋਣ ਡਿਊਟੀ ਵੀ ਬੰਦੇ ਅਣਪਛਾਤੇ ਹੁੰਦੇ ਨੇ ਆਪਰੇ ਵਾਲੇ ਮਾਮਲੇ ਚ ਇੱਕ ਵਾਰ ਵੀ ਅਣਪਛਾਤੀ ਤਰ੍ਹਾਂ ਦੀ ਰਿਪੋਰਟ ਲਿਖੀ ਜਾ ਰਹੀ ਸੀ ਤੇ ਜਨਾਬ ਚੱਕ ਲੋ ਸੋਹਾ ਕਿ ਪੰਜਾਬ ਚੋਂ ਚਿੱਟਾ ਮਕਾਉਣਾ ਪੰਜਾਬ ਦੀ ਮਿੱਟੀ ਦੀ ਸੋਹ ਖਾ ਕੇ ਕੇਜਰੀਵਾਲ ਜੀ ਮੈਂ ਪੰਜਾਬ ਦਾ ਸੱਚਾ ਪੁੱਤ ਭਾਵੇਂ ਦਿੱਲੀ ਨੇ ਮੁੱਖ ਮੰਤਰੀ ਬਣਾ ਦਿੱਲੀ ਦਾ ਸੱਚੇ ਪੁੱਤ ਬਣਾਂ ਹਰਿਆਣਾ ਚ ਜੰਮੇ ਹੋਣਾਂ ਦਾ ਸੱਚੇ ਪੁੱਤ ਬਣੋ ਜਿਹੜੇ ਨੌਕਰੀ ਕਰਦੇ ਨੇ ਉਹ ਜੇ ਸਵੇਰੇ ਜਾ ਕੇ ਉੱਥੇ ਸੱਚੇ ਪੁੱਤ ਬਣੋ ਪੰਜਾਬ ਦੇ ਸੱਚੇ ਪੁੱਤ ਬਣ ਦੀ ਬੜੀ ਗੱਲ ਤੇ ਸੌ ਵੀ ਸਾਡੀ ਮਿੱਟੀ ਦੀ ਚੱਕੋਗੇ ਜੇ ਚੱਲ ਨੂੰ ਝੁੱਠੀ ਹੋ ਜਾਵੇ ਤਾਂ ਵੀ ਅਸੀਂ ਕਮਾਲਾ ਜਨਾਬ ਸੌ ਤਾਂ ਹਾਂ ਕੈਪਟਨ ਵਿੰਦਰ ਸਿੰਘ ਨੇ ਵੀ ਚੱਕੀ ਸੀ ਗੁਰੂ ਘਰ ਕਰਨੀ ਨੂੰ ਹੱਥ ਮੂੰਹ ਕਰਕੇ ਗੁਟਕਾ ਸਾਹਬ ਤੇ ਹੱਥ ਧਰ ਕੇ 4 ਹਫਤਿਆਂ ਚ ਤੇ 3-4 ਲੱਖ ਤੋੜਤਾ ਜੀ ਮੈਂ ਇੰਨੇ ਪਰਚੇ ਕਰਤੇ ਨੇ ਅਨੰਦਰ ਕਰਤੇ ਉਹੀ ਅੰਕੜੇ ਦਿਖਾਈ ਜਾਂਦੇ ਨੇ ਛੇ ਬਹੁਤ ਗੌਰ ਕਰਨ ਵਾਲੀ ਗੱਲ ਹੈ ਕਿ ਇੱਕ ਪਾਸੇ ਕਰਨਲ ਬਾਠਵਾਲਾ ਮਾਮਲਾ ਪੰਜਾਬ ਪੁਲਿਸ ਤੋਂ लेके चंडीगढ़ पुलिस ਨੂੰ ਦਿੱਤਾ ਗਿਆ ਤੇ ਦੂਏ ਪਾਸੇ ਰਿਪੋਰਟਾਂ ਦੰਪਰਦੀਆਂ ਨੇ ਕਿ ਪੰਜਾਬ ਚ ਹਰ ਦੂਜੇ ਦਿਨ ਇੱਕ ਐਨਕਾਊਂਟਰ ਜਾਂਦੇ ਜਾਂਦੇ ਗੱਲ ਆਪਾਂ ਵੱਖ ਵੱਖ ਬਿਲਦੀ ਜਰੂਰ ਕਰੀਏ ਵੈਸੇ ਅੱਜ ਪੰਜਾਬ ਕੈਬਨਿਟ ਦੀ ਬੈਠਕ ਵੀ ਸੀ ਬੈਠਕ ਚ ਵੀ ਕਹਿੰਦੇ ਖਾਸਾ ਕੁਛ ਅਸੀਂ ਕਰ ਲਿਆ ਜੀ ਤੀਰਥ ਯਾਤਰਾ ਯੋਜਨਾ ਨੂੰ ਮਨਜ਼ੂਰੀ ਦਿੱਤੀ ਜੀ ਹੁਣ ਜੀ 50 ਸਾਲਾਂ ਜਾਂ 50 ਤੋਂ ਉੱਪਰ ਵਾਲੇ ਮੁਫਤ ਜਾਇਆ ਕਰਨਗੇ ਯਾਤਰਾ ਸ਼ੁਰੂ ਕਰਤੀ ਜੀ ਦੁਆਰਾ ਕੰਮ ਹੈ ਨਾ ਜੀ ਆ ਬਜਟ ਪਾਸ ਕਰਤਾ ਜੀ ਬਸ ਮਈ ਮਹੀਨੇ ਤੋਂ ਯਾਤਰਾ ਸ਼ੁਰੂ ਹੋ ਜਾਣੀ ਆ ਦੂਸਰੇ ਪਾਸੇ ਕੰਦੇ ਯਰੇਤ ਵੀਰਨ ਸਸਤਾ ਮੈਨੂੰ ਭਾਈ ਰੇਤ ਤਾਂ ਪਹਿਲਾਂ ਤੁਸੀਂ ਕਦੇ ਕਹਿੰਦੇ ਡੀਪੋ ਬਣ ਗਿਆ ਕਦੇ ਆਹ ਜ਼ੋਨ ਬਣ ਗਿਆ ਜੀ ਆਪੇ ਟਰੈਲੀ ਭਰ ਲਿਓ ਜੀ ਇੰਨੇ ਪੈਸੇ ਹੁਣ ਫੇਰ ਜੀ ਆਪਣੇ ਖੇਤੋਂ ਵੇਚ ਲਓ ਜੀ ਦੂਹੇ ਚੋਂ ਵੇਚ ਲਓ ਜੀ ਬੜਾ ਸਸਤਾ ਇਹ ਗੱਲਾਂ ਪੰਜਾਬ ਚ ਮਾਈਨਿੰਗ ਰਾਜ ਨੂੰ ਮਕਾਉਣ ਵਾਲੀਆਂ ਨਹੀਂ ਹੈਗੀਆਂ ਮਾਫੀਆ ਰਾਜ ਕਾਇਮ ਹੈ ਪਰ ਆਪਾਂ ਗੱਲ ਬਖਾ ਬੋਰਡ ਦੇ ਵੱਲ ਨਾਲ ਕਰਨ ਲੱਗਿਆ ਕੱਲ ਦਿਨ ਦੇ 12 ਵਜੇ ਸ਼ੁਰੂ ਹੋਈ ਲੋਕ ਸਭਾ ਚ ਬਹਿਸ ਰਾਤ ਦੇ 12 ਵਜੇ ਤੋਂ ਬਾਅਦ ਵੀ ਚੱਲਦੀ ਰਹੀ ਤੇ ਆਖਰ ਵੋਟਾਂ ਦੇ ਰੂਪ ਦੇ ਵਿੱਚ ਕਹਿੰਦੇ ਜੀ ਸਰਕਾਰ ਦੇ ਕੋਲ ਬਹੁਮਤ ਸੀਗਾ 288 ਸਰਕਾਰ ਦੇ ਸਰਕਾਰ ਵੱਲੋਂ ਵੱਖ-ਵੱਖ ਬੋਰਡ ਦੇ ਸੋਧ ਬਿੱਲ ਦੇ ਹੱਕ ਚਾਹੀਆਂ ਤੇ 232 ਵਿਰੋਚ ਰਹਿ ਗਏ ਇਸ ਲਈ ਬਿਲ ਪਾਸ ਹੋ ਗਿਆ ਤੇ ਦੇਸ਼ ਦੇ ਗ੍ਰਹਿ ਮੰਤਰੀ ਕੀ ਕਹ ਰਹੇ ਸੀ ਕਿ ਭਈ ਇਹ ਸਰਕਾਰੀ ਬਿਲਾ ਮੰਨਣਾ ਤਾਂ ਪਊਗਾ ਜਿਨਾਂ ਤਨ ਖੇਤੀ ਕਰਨ ਨੂੰ ਵੀ ਸਰਕਾਰੀ ਬਿਲ ਸੀ ਪਰ ਜੇ ਲੋਕ ਰੋ ਖੜਾ ਹੋ ਜਵੇ ਫਿਰ ਗੱਲ ਹੋਰ ਹੈ ਪਰ ਜਦੋਂ ਤੁਸੀਂ ਇਸ ਨੂੰ ਧਰਮ ਦੀ ਕੈਟਾਗਰੀ ਚ ਪਾ ਕੇ ਰੱਖਦੇ ਹੋ ਤੇ ਇੱਕ ਭਾਈਚਾਰੇ ਨੂੰ ਜਿਹੜਾ ਪਹਿਲਾਂ ਹੀ ਘੱਟ ਗਿਣਤੀ ਆ ਉਸ ਨਾਲ ਜਿਸ ਤਰ੍ਹਾਂ ਦਾ ਮਤੀਰਾ ਬਵਿਹਾਰ ਕਰਦੇ ਹੋ ਹੋ ਸਕਦਾ ਉਹ ਲਹਿਰ ਨਾ ਬਣੇ ਤੁਸੀਂ ਆਪਣੀ ਤਾਕਤ ਦੇ ਰੋਚ ਚ ਕਰ ਰਹੇ ਹੋ ਪਰ ਇਹਦੇ ਨਾਲ ਕਈ ਸਵਾਲ ਖੜੇ ਹੁੰਦੇ ਹਨ ਹਾਂ ਬਖਾ ਬੋਰਡ ਦੇ ਕੋਲ ਜ਼ਮੀਨ ਦੇ ਮਾਮਲੇ ਚ ਕਿਹਾ ਜਾ ਰਿਹਾ ਜੀ ਕਿ ਦੇਸ਼ ਚ ਤੀਜੇ ਨੰਬਰ ਦੀ ਸਭ ਤੋਂ ਵੱਧ ਜ਼ਮੀਨ ਹੈ ਰੇਲਵੇ ਕੋਲ 33 ਲੱਖ ਤੋਂ ਵੱਧ ਜ਼ਮੀਨ ਹੈ 33 ਲੱਖ ਏਕੜ ਤੋਂ ਵੱਧ ਹੈ ਦੂਏ ਨੰਬਰ ਤੇ ਭਾਰਤੀ ਫੌਜ ਹੈ ਜਿਹਦੇ ਕੋਲ 17 ਲੱਖ ਏਕੜ ਤੋਂ ਵੱਧ ਹੈ ਉਸ ਤੋਂ ਬਾਅਦ ਬਖਾ ਬੋਰਡ ਕੋਲ ਜਿਹਦੇ ਕੋਲ 10 ਲੱਖ ਏਕੜ ਦੇ ਕਰੀਬ 9.4 ਲੱਖ ਏਕੜ ਜ਼ਮੀਨ ਹੈ ਹੈਨਾ ਤੇ ਇਸੇ ਤਰ੍ਹਾਂ ਤੁਹਾਡੇ ਕੋਲ ਬਹੁਤ ਸਾਰੀ ਤੁਸੀਂ ਪਾਸ ਕਰ ਲਿਆ ਮੈਂ ਸੁਣ ਰਿਹਾ ਸੀ ਸਾਡੇ ਕਟਗਣਤੀ ਮਾਮਲਿਆਂ ਦੇ ਮੰਤਰੀ ਹੋਰਾਂ ਨੂੰ ਜਿਹੜੇ ਪਹਿਲਾਂ ਲੋਕ ਸਭਾ 'ਚ ਵੀ ਬੋਲ ਰਹੇ ਸੀ ਹਾਂ ਕਹਿੰਦੇ ਵੀ ਜੇਕਰ ਇਹ ਬਿੱਲ ਨਾ ਲਿਆਂਦਾ ਹੁੰਦਾ ਤਾਂ ਜਿਹੜੀ ਸੰਸਦ 'ਚ ਖੜ ਕੇ ਗੱਲ ਕਰ ਰਹੇ ਇਹ ਵੀ ਬਖਬੋੜਦੀ ਹੋ ਜਾਣੀ ਸੀ ਸ਼ੁਰੂ ਗੱਲ ਚੰਗੀ ਕਰਦੇ ਆ ਕਿ ਹੁਣ ਮਹਿਲਾਵਾਂ ਨੂੰ ਵੀ ਇੱਥੇ ਥਾਂ ਮਿਲੇਗਾ ਪਰ ਦੂਜੀ ਗੱਲ ਖਤਰਨਾਕ ਸੀ ਜਿੱਥੇ ਇਹ ਸੋਧ ਆ ਰਹੀ ਸੀ ਕਿ ਭਈ ਗੈਰ ਮੁਸਲਮ ਵੀ ਇੱਥੇ ਮੈਂਬਰ ਬਣ ਸਕਣਗੇ ਪਰ ਗ੍ਰਹਿ ਮੰਤਰੀ ਵੀ ਤੇ ਘੱਟ ਮਾਮਲਿਆਂ ਦੇ ਮੰਤਰੀ ਵੀ ਗ੍ਰਹਿ ਮੰਤਰੀ ਮਿਤਸ਼ਾ ਵੀ ਘੱਟ ਮਾਮਲਿਆਂ ਦੇ ਮੰਤਰੀ ਘੱਟ ਗਣਤੀ ਮਾਮਲੇ ਦੇ ਮੰਤਰੀ ਜਾਜੂ ਇਹ ਉਹ ਤਾਂ ਕੱਲ ਲੋਕ ਸਭਾ ਚ ਵੀ ਕਹਿ ਰਹੇ ਸੀ ਅੱਜ ਰਾਸ ਸਭਾ ਚ ਵੀ ਕਹਿ ਰਹੇ ਸੀ ਕਿ ਜੀ ਇਹ ਭਲੇਖਾ ਪੈਦਾ ਕੀਤਾ ਜਾ ਰਿਹਾ ਹੈ ਕਿ ਭਈ ਇਹਦੇ ਵਿੱਚ ਗੈਰ ਮੁਸਲਮਾਨਾਂ ਦੀ ਵੀ ਨੁਮਾਇੰਦਗੀ ਹੋ ਜੇਗੀ ਨਹੀਂ ਮੁਸਲਮਾਨਾਂ ਦੀ ਨੁਮਾਇੰਦਗੀ ਹੋਵੇ ਚਲੋ ਧੰਨਵਾਦ ਜੇਕਰ ਤੁਸੀਂ ਇਦਾਂ ਕਰੋ ਕਿਉਂਕਿ ਇਹ ਉਹਨਾਂ ਦੀ ਧਾਰਮਿਕ ਸੰਸਥਾ ਹੈ ਤੇ ਪਹਿਲਾਂ ਹੀ ਖਦਸਾ ਖੜਾ ਹੈ ਕਿ ਜਿਹੜਾ ਤਰੀਕਾ ਤੁਸੀਂ ਬਖ ਬੋਲਣਾ ਅਪਣਾ ਰਹੇ ਹੋ ਉਹ ਜਿਹੜਾ ਤਰੀਕਾ ਕਨੂੰ ਐਸਜੀਪੀਸੀ ਨਾਲ ਵੀ ਅਪਣਾਇਆ ਜਾ ਸਕਦਾ ਪਰ ਤੁਹਾਡੀਆਂ ਸੋਧ ਤਾਂ ਇਸ ਗੱਲ ਵੱਲ ਇਸ਼ਾਰਾ ਕਰ ਰਹੀਆਂ ਤੁਸੀਂ ਕਹਿ ਰਹੇ ਹੋ ਜੀ ਕਿ ਆਰਟੀਕਲ 9 ਔਰ 14 ਚ ਬਦਲਾਵ ਕਰਕੇ ਦੋ ਮਹਿਲਾ ਮੈਂਬਰ ਸ਼ਾਮ ਹੈਨਾ ਇਸ ਸੈਕਟਰ ਦੇ ਵਿੱਚ ਤਿੰਨ ਕੈਟੇਗਰੀਆਂ ਹੋਣਗੀਆਂ ਕੁੱਲ 14 ਬਦਲਾਅ ਕੀਤੇ ਜਾ ਰਹੇ ਨੇ ਜਿਹੜੀ ਕਮੇਟੀ ਕੋਲੋਂ ਮਨਜ਼ੂਰ ਹੋ ਕੇ ਆਈ ਹੈ ਸੋ ਦੋ ਗੈਰ ਮੁਸਲਮ ਮੈਂਬਰ ਸ਼ਾਮਲ ਹੋਣਗੇ ਥੋੜੀ ਜਿਹੜੀ ਤੁਸੀਂ ਮਤਲਬ 14 ਬਦਲਾਅ ਮਨਜ਼ੂਰ ਕੀਤੇ ਨੇ ਉਹਨਾਂ ਚ ਇਹ ਗੱਲ ਹੈ ਫਿਰ ਇਹ ਕੀ ਆ ਤੇ ਤੁਹਾਡਾ ਬੋਲ ਕੀ ਹੈ ਦੂਸਰੇ ਪਾਸੇ ਕਹਿੰਦੇ ਜੀ ਬਕਾਇਦਾ ਤੌਰ ਦੇ ਵਿੱਚ ਤੁਹਾਡਾ ਇਹ ਵੀ ਕਹਿਣਾ ਕਿ ਕੇਂਦਰ ਸਰਕਾਰ ਸੈਂਟਰਲ ਬਫਰ ਕਾਉਂਸਲ ਕੇਂਦਰ ਸਰਕਾਰ ਸੈਂਟਰਲ ਬਫਰ ਕਾਉਂਸਲ ਦੇ ਵਿੱਚ ਤਿੰਨ ਮੈਂਬਰ ਜਿਹੜੇ ਲੋਕ ਸਭਾ ਮੈਂਬਰ ਹੋਣਗੇ ਉਹਨਾਂ ਚੋ ਦੋ ਲੋਕ ਸਭਾ ਦੇ ਹੁੰਦੇ ਨੇ ਇੱਕ ਰਾਜ ਸਭਾ ਦਾ ਸੋ ਤਿੰਨ ਮੈਂਬਰ ਪਾਰਲੀਮੈਂਟ ਹੁੰਦੇ ਨੇ ਜਿਨ੍ਹਾਂ ਚੋ ਦੋ ਲੋਕ ਸਭਾ ਦੇ ਤੇ ਇੱਕ ਰਾਜ ਸਭਾ ਦਾ ਤੁਸੀਂ ਐਚਪੀ ਕਹਿ ਰਹੇ ਹੋ ਗੈਰ ਮੁਸਲਮਾਨ ਦੀ ਨੁਮਾਇੰਦਗੀ ਹੋ ਸਕਦੀ ਹੈ ਇਹ ਤੁਹਾਡੀਆਂ ਸੋਧਾਂ ਕਹਿ ਰਹੀਆਂ ਨੇ ਤੇ ਤੁਹਾਡੀ ਬਿਆਨ ਬਾਜੀ ਕਹਿ ਰਹੀ ਹੈ ਕਿ ਜਿਆ ਨਹੀਂ ਹੋਗਾ ਤੁਹਾंचा ਸੱਚ ਕੀ ਹੈ ਚਲੋ ਧੰਨਵਾਦ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਾ ਜਿਹੜੇ ਉੱਥੇ ਖੜਕੇ ਬੋਲੇ ਇਸ ਪਹਿਲੂ ਦੇ ਉੱਤੇ ਧੰਨਵਾਦ ਅਕਾਲੀ ਦਲ ਦਾ ਜਿਹੜੇ ਘਟੋ ਘਟ ਕਟਗਿਣਤੀਆਂ ਦੇ ਮਸਲੇ ਦੇ ਉੱਤੇ ਸਾਹਮਣੇ ਤਾਂ ਆਏ ਜਿਹੜੇ ਤਨਖਾਤੀ ਕੋਨਾਂ ਦੇ ਹੱਕ ਚ ਬੀਜੇਪੀ ਕਹਿੰਨੀ ਪੂਕਤ ਗਏ ਸੀ ਜਿਹੜੇ ਇੱਕ ਦੇਸ਼ ਇੱਕ ਚੋਣ ਦੇ ਮਾਮਲੇ 'ਚ ਉਧਰ ਪੁਕਤ ਗਏ ਸੀ ਜਿਹੜੇ ਐਨਆਰਸੀਸੀਏ ਦੇ ਮੌਕੇ ਕੰਨੀ ਕਤਰਾ ਗਏ ਸੀ ਹੁਣ ਘਟਕਟੇ ਇਸ ਮਸਲੇ ਤੇ ਬੋਲੇ ਤਾਂ ਸਹੀ ਹੋ ਸਕਦਾ ਉਹ ਇਸ ਫਿਕਰ 'ਚ ਵੀ ਬੋਲੇ ਹੁਣ ਕਿਉਂਕਿ ਐਸਜੀਪੀਸੀ ਦਾ ਕੰਟਰੋਲ ਬਾਦਲ ਤੇਰ ਕੋਲ ਹੈ ਤੇ ਪਰ ਪੰਜਾਬ ਦਾ ਸਿੱਖ ਪਾਈਚਾਰਾ ਚਾਹੁੰਦਾ ਹੈ ਕਿ ਇਹਦਾ ਕੰਟਰੋਲ ਸਮੁੱਚੇ ਤੌਰ ਤੇ ਲੋਕਾਂ ਵੱਲੋਂ ਸੰਗਤ ਵੱਲੋਂ ਸਿੱਖ ਪਾਈਚਾਰਾ ਵੱਲੋਂ ਚੁਣੀ ਸ਼ਾਉਣੀ ਕਮੇਟੀ ਕੋਲ ਹੋਣਾ ਚਾਹੀਦਾ ਪਰ ਇੱਧਰ ਇਸ ਕੰਟਰੋਲ ਨੂੰ ਕਹਿੰਦੇ ਜੀ आरएसएस बीजेपी अपने कोले जाना चाहिए हवाला भी ਦਿੱਤਾ ਜਾ ਰਿਹਾ ਕਿ ਹਰਿਆਣਾ ਕਮੇਟੀ ਦੀ ਉਦਾਹਰਨ ਹੈ ਦਿੱਲੀ ਗੁਰਦੁਆਰਾ ਕਮੇਟੀ ਦੀ ਉਦਾਹਰਨ ਹੈ ਪਟਨਾ ਸਾਹਿਬ ਹਜੂਰ ਸਾਹਿਬ ਦੇ ਤਖਤਾਂ ਦਾ ਕੰਟਰੋਲ ਦਾ ਮਾਮਲਾ ਇਹਦੀ ਉਦਾਹਰਨ ਹੈ ਸੋ ਇਹਨਾਂ ਉਦਾਹਰਨ ਦੇ ਹਵਾਲੇ ਨਾਲ ਬੀਬੀ ਹਰਸ ਮੇਰਤ ਵੀ ਮਹਿੰਦਰ ਸਿੰਘ ਰਾਜਾ ਬੜਿੰਗ ਵੀ ਤੇ ਹੋਰ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੂੰ ਜਿਹਨੂੰ ਇਹ ਮੌਕਾ ਮਿਲਿਆ ਉਹਨਾਂ ਨੇ ਇਸ ਪਹਿਲੂ ਤੇ ਗੱਲ ਰੱਖੀ ਹੈ ਪਰ ਅਗਲੇ ਲੋਕ ਸਭਾ ਚ ਪਾਸ ਕਰਾਗੇ ਜਦੋਂ ਤੱਕ ਇਹ ਚੱਲਣਾ ਹੈ ਤਦ ਤੱਕ ਹੁਸਿਆਰ ਦਾ ਰਾਸ਼ਵਾ ਜੀ ਪਾਸ ਹੋ ਜਾਵੇ ਕਿਉਂਕਿ ਗਿਣਤੀ ਮਿੰਟਤੀ ਤੌਰ ਤੇ ਉੱਥੇ ਵੀ ਨਾ ਕੋਈ ਲੋੜ ਨਹੀਂ ਹੈ ਜੇ ਲੋਕ ਸਭਾ 288 ਹੱਕ ਚ ਪਈਆਂ ਬਰੋਚ 232 ਹੋ ਪਈਆਂ ਉਸੇ ਤਰ੍ਹਾਂ ਕਹਿੰਦੇ ਉੱਥੇ 236 ਦੀ ਗਿਣਤੀ ਆ ਤੇ 115 ਪਲੱਸ 6 ਮਿਲਾ ਕੇ 121 ਹੈਗੇ ਨੇ 119 ਚਾਹੀਦੇ ਨੇ ਸੋ ਖੇਲਾ ਤਾਂ ਹੋ ਜਾਣਾ ਪਰ ਦੇਖਣ ਵਾਲਾ ਇਹ ਹੈ ਕਿ ਕੌਣ ਕਿੱਧਰ ਖੜਦਾ ਕਿਹਦੇ ਨਾਲ ਖੜਦਾ ਕਿਵੇਂ ਖੜਦਾ ਸੋ ਇਸ ਪਹਿਲੂਆਂ ਤੇ ਚਰਚਾ ਲੈ ਕੇ ਆ ਜਾਸੀ ਬਹੁਤ ਬਹੁਤ ਸ਼ੁਕਰੀਆ